ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਆ ਖਡੂਰ ਸਾਹਿਬ ਹਲਕੇ ਦੀ। ਅੱਜ ਅਖੀਰਲਾ ਦਿਨ ਹੈ ਚੋਣ ਪ੍ਰਚਾਰ ਦਾ ਤੇ ਅੱਜ ਦੀ ਮੈਂ ਤੁਹਾਨੂੰ ਸਥਿਤੀ ਦੱਸਣੀ ਹੈ ਕਿ ਕੀ ਸਥਿਤੀ ਹੈ ਖਡੂਰ ਸਾਹਿਬ ਹਲਕੇ ਦੀ, ਅੱਜ ਦੀ ਕੀ ਸਥਿਤੀ ਰਹੀ ਹੈ ਤੇ ਚੋਣ ਪ੍ਰਚਾਰ ਦੇ ਵਿੱਚ ਕਿਹੜਾ ਮ- ਉਮੀਦਵਾਰ ਹੈ ਜਿਹੜਾ ਅੱਗੇ ਜਾ ਰਿਹਾ। ਮੈਂ ਦੱਸ ਦਵਾਂ ਕਿ ਜਿਸ ਦਿਨ ਦੇ ਅੰਮ੍ਰਿਤਪਾਲ ਜੀ, ਅੰਮ੍ਰਿਤਪਾਲ ਸਿੰਘ ਖਾਲਸਾ ਜੀ ਚੋਣ ਦੇ ਵਿੱਚ ਆਏ ਨੇ, ਚੋਣਾਂ ਦੇ ਵਿੱਚ ਆਏ ਨੇ ਜਾਂ ਉਹਨਾਂ ਨੇ ਐਲਾਨ ਕੀਤਾ ਚੋਣ ਦਾ, ਤੇ ਜਿਹੜਾ ਖਡੂਰ ਸਾਹਿਬ ਦੀ ਸਿਆਸਤ ਹੈ ਉਹਦੇ ਵਿੱਚ ਬੜਾ ਜਿਹੜਾ ਵਾ ਰੌਲਾ ਪੈ ਰਿਹਾ ਜਾਂ ਆਪਾਂ ਕਹਿ ਸਕਦੇ ਹਾਂ ਮੁਕਾਬਲਾ ਬੜਾ ਚੱਲ ਰਿਹਾ। ਖਡੂਰ ਸਾਹਿਬ ਦਾ ਪਹਿਲਾਂ ਦੋ ਪਾਰਟੀਆਂ ਦੇ ਵਿੱਚ ਮੁਕਾਬਲਾ ਰਿਹਾ, Amritpal singh ਤੇ ਕਾਂਗਰਸ ਦੇ ਵਿੱਚ। ਆ ਜਿਸ ਦਿਨ ਦੇ ਭਗਵੰਤ ਮਾਨ ਜੀ ਤਰਨ ਤਾਰਨ ਵਿੱਚ ਹੋ ਕੇ ਗਏ ਆ, ਰੋਡ ਸ਼ੋਅ ਜਿਹੜਾ ਕੱਢਿਆ, ਉਹਦੇ ਵਿੱਚ ਮੁਕਾਬਲਾ ਤਿਕੋਣਾ ਹੋ ਗਿਆ। ਠੀਕ ਹੈ ਜੀ। ਤੇ ਜਿਹੜੇ ਆ ਪਿਛਲੇ ਦਿਨ ਆ ਆਪਾਂ ਦੋ ਚਾਰ ਦਿਨ ਦੇ ਵਿੱਚ ਜਿਹੜੇ ਲਾਲਜੀਤ ਸਿੰਘ ਭੁੱਲਰ ਆ, ਉਹਨਾਂ ਦਾ ਵੀ ਆਪਾਂ ਜ਼ੋਰ ਦੇਖਣ ਨੂੰ ਮਿਲਿਆ, ਹਵਾ ਦੇਖਣ ਨੂੰ ਮਿਲੀ ਆ। ਤੇ ਅੱਜ ਚੋਣ ਪ੍ਰਚਾਰ ਦਾ ਲਾਸਟ ਦਿਨ ਆ, ਅਖੀਰਲਾ ਦਿਨ ਆ, ਤੇ ਅੱਜ ਜਿਹੜਾ ਚੋਣ ਪ੍ਰਚਾਰ ਵੇਖਣ ਨੂੰ ਮਿਲਿਆ, ਅੱਜ ਵੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਹੀ ਵੇਖਣ ਨੂੰ ਮਿਲਿਆ। ਠੀਕ ਹੈ ਜੀ। ਥਾਂ ਥਾਂ ਤੇ ਰੈਲੀਆਂ ਹੋ ਰਹੀਆਂ ਨੇ, ਥਾਂ ਥਾਂ ਤੇ ਰੋਡ ਸ਼ੋਅ ਹੋ ਰਹੇ ਨੇ, ਅੰਮ੍ਰਿਤਪਾਲ ਦੇ ਸਮਰਥਕ ਛਬੀਲਾਂ ਲਾ ਰਹੇ ਨੇ, ਮਤਲਬ ਬਹੁਤ ਉਤਸ਼ਾਹ ਵਾ ਨੌਜਵਾਨਾਂ ਦੇ ਵਿੱਚ। ਉਧਰ ਗੱਲ ਕਰਦਾ ਮੈਂ ਕੁਲਬੀਰ ਸਿੰਘ ਜੀਰਾ ਦੀ। ਕੁਲਬੀਰ ਸਿੰਘ ਜੀਰਾ ਦਾ ਜੀਰੇ ਹਲਕੇ ਦੇ ਵਿੱਚ ਬਹੁਤ ਵੱਡਾ ਜ਼ੋਰ, ਬਹੁਤ ਜ਼ੋਰ ਆ ਉਹਨਾਂ ਦਾ, ਤੇ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਉਹਨਾਂ ਦਾ ਖਾਸ ਮੈਂ ਕਹਿ ਸਕਦਾ ਜ਼ੋਰ ਆ। ਤੇ ਜਿਹੜਾ ਖਡੂਰ ਸਾਹਿਬ ਹਲਕਾ, ਵਿਧਾਨ ਸਭਾ ਹਲਕਾ ਖਡੂਰ ਸਾਹਿਬ, ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਦਾ, ਖਾਸ ਕਰਕੇ ਅੰਮ੍ਰਿਤਪਾਲ ਦਾ ਬਹੁਤ ਜਿਹੜਾ ਵਾ ਜ਼ੋਰ ਆ। ਪਿੰਡਾਂ ਦੇ ਪਿੰਡ ਜਿਹੜੇ ਉਹ ਅੰਮ੍ਰਿਤਪਾਲ ਦੇ ਨਾਲ ਤੁਰ ਚੁੱਕੇ ਨੇ, ਬਾਬਾ ਬਕਾਲਾ ਹਲਕਾ ਤੇ ਖਡੂਰ ਸਾਹਿਬ ਹਲਕਾ। ਠੀਕ ਹੈ ਜੀ। ਤੇ ਸ਼ਹਿਰੀ ਜਿਹੜਾ ਤਰਨਤਾਰਨ ਸ਼ਹਿਰੀ ਆ ਨਾ, ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਬੀਜੇਪੀ ਦਾ ਵੀ ਜ਼ੋਰ ਆ। ਆਪਾਂ ਇਹ ਨਾ ਸਮਝ ਸਮਝੀਏ ਕਿ ਬੀਜੇਪੀ ਦਾ ਜ਼ੋਰ ਨਹੀਂ ਹੈਗਾ। ਸ਼ਹਿਰੀ ਵੋਟ ਆ ਜਿਹੜੀ ਉਹ ਬੀਜੇਪੀ ਨੂੰ ਵੀ ਜਾ ਸਕਦੀ ਆ। ਮਨਜੀਤ ਸਿੰਘ ਮੰਨਾ ਇੱਥੋਂ ਉਮੀਦਵਾਰ ਨੇ ਖਡੂਰ ਸਾਹਿਬ ਤੋਂ, ਉਹਨਾਂ ਨੂੰ ਵੀ ਜਾ ਸਕਦੀ ਆ।
ਬਾਕੀ ਇਹ ਇਹ ਸੀ ਖਡੂਰ ਸਾਹਿਬ ਹਲਕੇ ਦਾ ਅਖੀਰਲੇ ਦਿਨ ਦਾ ਡਾਟਾ, ਜਿਹੜਾ ਕਿ ਅੱਜ ਮੈਂ ਤੁਹਾਡੇ ਸਾਹਮਣੇ ਰੱਖਿਆ। ਤੇ ਬਾਕੀ ਹੁਣ ਚਾਰ ਤਰੀਕ ਨੂੰ ਪਤਾ ਲੱਗੂਗਾ ਖਡੂਰ ਸਾਹਿਬ ਦੇ ਵਿੱਚ ਕੌਣ ਬਾਜੀ ਮਾਰਦਾ। ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।